ਸਤਿ ਸ਼੍ਰੀ ਅਕਾਲ ਦੋਸਤੋ, ਮੈਂ Virasat institute ਵੱਲੋਂ ਲਵਪ੍ਰੀਤ ਸਿੰਘ ਤੁਹਾਡੇ ਨਾਲ ਕੁਝ ਬੋਲ ਸਾਂਝੇ ਕਰਨਾ ਚਾਹੁੰਦਾ। ਜਿਵੇਂ ਕਿ ਤੁਹਾਨੂੰ ਅੱਜ ਪਤਾ ਹੈ ਕਿ mother's day ਹੈ ਤੇ ਜ਼ਿੰਦਗੀ 'ਚ ਤਿੰਨ ਚੀਜ਼ਾਂ ਕਹਿੰਦੇ ਜ਼ਰੂਰੀ ਹੈ, ਕੀ, ਕਿਉਂ ਤੇ ਕਿਵੇਂ। mother's day ਕਿਉਂ ਮਨਾਇਆ ਜਾਂਦਾ, ਕੀ ਕਾਰਨ ਹੈ, ਉਹ ਚੀਜ਼ਾਂ ਕੁਝ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਸੋ ਜੇ ਸਟਾਰਟਿੰਗ ਦੀ ਗੱਲ ਕੀਤੀ ਜਾਵੇ ਤਾਂ ਅਮਰੀਕਾ ਦੀ ਇੱਕ ਔਰਤ ਹੈ ਅੰਨਾ ਜਾਰਵਿਸ। ਅੰਨਾ ਜਾਰਵਿਸ ਨੇ mother's day ਦੀ ਨੀਂਹ ਰੱਖੀ। ਉਸਨੇ ਆਪਣੀ ਸਾਰੀ ਜ਼ਿੰਦਗੀ ਵਿਆਹ ਨਹੀਂ ਕਰਵਾਇਆ, ਸਾਰੀ ਜ਼ਿੰਦਗੀ ਆਪਣੀ ਮਾਂ ਤੋਂ ਹੀ, ਮਾਂ ਦੀ ਸੇਵਾ ਵਿੱਚ ਹੀ ਲੁਟਾ ਦਿੱਤੀ। ਜੇ ਅਫੀਸ਼ੀਅਲ ਰੂਪ ਵਿੱਚ ਗੱਲ ਕੀਤੀ ਜਾਵੇ ਤਾਂ mother's day ਕਿਉਂ ਮਨਾਇਆ ਜਾਂਦਾ ਹੈ, ਤਾਂ ਨੌਂ ਮਈ ਉੱਨੀ ਸੌ ਚੌਦਾਂ ਨੂੰ ਅਮਰੀਕਾ ਦਾ ਰਾਸ਼ਟਰਪਤੀ ਹੋਇਆ ਵੁਡਰੋ ਵਿਲਸਨ। ਵੁਡਰੋ ਵਿਲਸਨ ਨੇ ਇਸ ਨੂੰ ਸੰਸਦ ਵਿੱਚ mother's day ਦਾ ਬਿੱਲ ਪਾਸ ਕੀਤਾ। ਉਸ ਤੋਂ ਬਾਅਦ ਅਮਰੀਕਾ, ਆਸਟ੍ਰੇਲੀਆ, ਜਾਪਾਨ, ਯੂਰਪ, ਭਾਰਤ ਤੇ ਵਰਲਡ ਦੀਆਂ ਕਈ ਹੋਰ ਕੰਟਰੀਆਂ ਵਿੱਚ ਇਸ ਨੂੰ ਉਸ ਦਿਨ ਤੋਂ ਪ੍ਰਮਾਣਿਤ ਮੰਨਿਆ ਗਿਆ ਤੇ ਜੇ ਗੱਲ ਕਰੀਏ ਤਾਂ ਸੰਵਿਧਾਨਿਕ ਰੂਪ ਵਿੱਚ ਇਸ ਨੂੰ ਮਨਾਇਆ ਜਾਣ ਲੱਗਿਆ। ਜੇ ਖਾਲਸੇ ਪੰਥ ਦੀ ਗੱਲ ਕੀਤੀ ਜਾਵੇ ਜਾਂ ਖਾਲਸੇ ਪੰਥ ਦੀਆਂ ਮਹੱਤਵਪੂਰਨ ਮਾਵਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ 'ਚ ਮਾਤਾ ਸੁੰਦਰੀ, ਮਾਤਾ ਖੀਵੀ, ਮਾਈ ਭਾਗੋ ਤੇ ਮਾਤਾ ਗੁਜਰੀ ਦੇ ਰੂਪ ਵਿੱਚ mother's day ਮਨਾਇਆ ਜਾਂਦਾ ਹੈ। ਜੇ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। Thank you.